ਪੰਜਾਬ ਦੀ ਲਾਈਫ ਲਾਈਨ ਆ, ਜਿਹੜਾ ਕਿ ਜ਼ੀਰੋ ਡਿਸਚਾਰਜ ਆ, ਔਰ ਉਸ ਜਗ੍ਹਾ ਦੇ ਉੱਤੇ ਸਭ ਨੇ ਜਾ ਕੇ ਦੇਖ ਲਿਆ ਔਰ ਪੀਪੀਸੀਬੀ ਦੀਆਂ ਐਜ਼ ਪਰ ਗਾਈਡਲਾਈਨਸ ਉੱਥੇ ਕਿਸੇ ਵੀ ਜਗ੍ਹਾ ਕੋਈ ਆਊਟਲੈਟ ਨਹੀਂ ਹੈਗੀ। ਪਰ ਜਿਹੜੇ ਪਾਣੀ ਚੁਕਾਉਂਦੇ ਆ ਉੱਥੋਂ, ਅਗਰ ਉਹਨਾਂ ਇੰਡਸਟਰੀ ਦਾ ਡੋਮੈਸਟਿਕ ਸੀਵਰ ਨੂੰ ਵੀ ਅਸੀਂ ਬੰਦ ਕਰ ਦਿਆਂਗੇ ਤਾਂ ਇੰਡਸਟਰੀ ਦੇ ਉੱਤੇ ਇੱਕ ਬਹੁਤ ਵੱਡਾ ਧੱਕਾ ਵਾ, ਕਿਉਂਕਿ ਬਹੁਤ ਸਾਰੀ ਇੰਡਸਟਰੀ ਐਸੀ ਹੈ ਜਿਹੜੀ ਗ੍ਰੀਨ ਆ। ਔਰ ਜਿਹੜੇ ਮੈਂ ਸਰਕਾਰ ਦੇ ਤਿੰਨੋਂ ਪਲਾਂਟ ਆ, ਬੱਲੋਕੇ, ਜਮਾਲਪੁਰ ਔਰ ਭੱਟੀਆਂ, ਅਗਰ ਤੁਸੀਂ ਉਹਨਾਂ ਪਲਾਂਟਸ ਨੂੰ ਦੇਖੋ ਤਾਂ ਤਿੰਨੇ ਪਲਾਂਟ ਇਸ ਵੇਲੇ ਬੰਦ ਪਏ ਆ ਔਰ ਇੱਕ ਪਲਾਂਟ ਤਾਂ ਇੰਨਾ ਜ਼ਿਆਦਾ ਗੋਬਰ ਨਾਲ ਭਰਿਆ ਪਿਆ ਵਾ। ਕਿਉਂ ਨਹੀਂ ਸਰਕਾਰ ਉਸ ਗੋਬਰ ਦਾ ਜਿਹੜੇ ਪੰਜਾਬ ਦੇ ਜਿਹੜੇ ਫਾਰਮਰਸ ਆ ਉਹਨਾਂ ਨੂੰ ਗਾਈਡ ਕਰਕੇ ਉਹਨਾਂ ਦੇ ਖੇਤਾਂ ਦੇ ਵਿੱਚ ਐਜ਼ ਪਰ ਖਾਦ ਉਹਨੂੰ ਬਣਾ ਕੇ ਅਸੀਂ ਦਈਏ ਤੇ ਤਾਂ ਕਿੱਡਾ ਵੱਡਾ ਫਾਇਦਾ ਹੋਏਗਾ, ਜਿਹੜੀ ਸਾਡੀ ਸੋਇਲ ਆ ਉਹ ਵੀ ਫਰਟਾਈਲ ਹੋਏਗੀ। ਦੂਸਰੀ ਚੀਜ਼ ਮੈਂ ਇਹ ਗੱਲ ਕਰਦਾ ਮੈਂ ਕਿ ਇਹ ਜਿਹੜਾ ਪਲਾਂਟ ਆ, ਇਹ ਪਲਾਂਟ ਇੱਕ ਇੰਡੀਆ ਦੇ ਵਿੱਚ ਐਗਜ਼ੈਂਪਲਰੀ ਆ ਪਲਾਂਟ। ਇਸ ਪਲਾਂਟ ਨੇ ਲੁਧਿਆਣੇ ਨੂੰ ਕੀ ਪੰਜਾਬ ਨੂੰ ਬਚਾਇਆ, ਸਾਰੇ ਪੰਜਾਬ ਦਾ ਜਿਹੜਾ ਵਾਟਰ ਇੱਥੇ ਟਰੀਟਮੈਂਟ ਹੁੰਦਾ। ਕੋਈ ਸਮਾਂ ਸੀ ਨੌ ਸੌ ਮੈਂਬਰ ਸੀ, ਅੱਜ ਇੱਕੀ ਸੌ ਮੈਂਬਰ ਆ ਟੋਟਲ ਚਿਨਾਲੋ ਔਰ ਲੁਧਿਆਣਾ ਦੇ ਵਿੱਚ। ਸੋ ਮੈਂ ਇਹ ਗੱਲ ਕਰਦਾ ਮੈਂ ਇਹ ਇੰਡਸਟਰੀ ਦੇ ਨਾਲ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ।
ਲੱਗਦਾ ਕਿ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਕਰਾ ਪਾ ਰਹੀ ਹੈ ਸਰਕਾਰ?
ਦੇਖੋ, ਬੜੀ ਵਧੀਆ ਆਫਰ ਸਮੁੱਚੀ ਇੰਡਸਟਰੀ ਨੇ, ਐਸੋਸੀਏਸ਼ਨ ਨੇ ਦਿੱਤੀ ਆ ਕਿ ਇਸ ਬੁੱਢੇ ਨਾਲੇ ਨੂੰ ਇੰਡਸਟਰੀ ਨੂੰ ਹੈਂਡਓਵਰ ਕਰ ਦਿਓ ਔਰ ਜਿੰਨੇ ਪੈਸੇ ਤੁਸੀਂ ਹੁਣ ਤੱਕ ਇਹਦੇ ਤੇ ਖਰਚੇ ਆ ਉਹਦੇ ਅੱਧੇ ਪੈਸੇ ਦੇ ਦਿਓ ਤੇ ਅਸੀਂ ਤੁਹਾਨੂੰ ਦੋ ਸਾਲ ਦੇ ਅੰਦਰ ਅੰਦਰ ਬੁੱਢਾ ਨਾਲਾ ਬੁੱਢਾ ਦਰਿਆ ਬਣਾ ਕੇ ਪੇਸ਼ ਕਰ ਦਿੰਦੇ ਆ ਔਰ ਇਹ ਬੁੱਢਾ ਦਰਿਆ ਇੱਕ ਐਗਜ਼ੈਂਪਲਰੀ ਹੋਏਗਾ। ਜੇ ਸੀਟੀਪੀ ਲੱਗ ਸਕਦਾ ਲੁਧਿਆਣੇ ਦੇ ਵਿੱਚ ਔਰ ਇੰਡੀਆ ਦੇ ਵਿੱਚ ਐਗਜ਼ਾਮਪਲ ਬਣ ਸਕਦਾ ਵਾ, ਤਾਂ ਇਹ ਵੀ ਜਿਹੜਾ ਬੁੱਢਾ ਦਰਿਆ ਸਾਫ਼ ਕਰਨਾ ਕੋਈ ਔਖਾ ਨਹੀਂ, ਸਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ। Thank you.
ਹੋਗੇ ਜਿਹੜੀ ਇੰਡਸਟਰੀ ਪਹਿਲਾਂ ਹੀ ਡਾਈਂਗ ਹੈ ਤੇ ਉਹਦੇ ਉੱਤੇ ਤੁਸੀਂ ਵਾਰ ਕਰੋਗੇ ਤਾਂ ਇੰਡਸਟਰੀ ਇਕੱਠੀ ਹੋਊਗੀ। ਅੱਜ ਸਾਡੀਆਂ ਸਾਰੀਆਂ ਐਸੋਸੀਏਸ਼ਨਾਂ ਇਕੱਠੀਆਂ ਹੋਈਆਂ ਨੇ, ਇਸ ਧੱਕੇਸ਼ਾਹੀ ਦੇ ਖਿਲਾਫ ਅਸੀਂ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਉਹ ਸਤਿਕਾਰਯੋਗ ਐਮਐਲਏ ਗੋਗੀ ਸਾਹਿਬ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਤੁਸੀਂ ਸ਼ਹਿਰ ਨੂੰ ਰੀਪ੍ਰਜ਼ੈਂਟ ਕਰਦੇ ਹੋ, ਤੁਹਾਨੂੰ ਤਾਂ ਲੋਕਾਂ ਨੇ ਨੁਮਾਇੰਦਾ ਚੁਣਿਆ, ਨਾ ਕਿ ਤੁਸੀਂ ਆਪਣੇ ਕੋਈ ਨਫੇਰੀਅਸ ਡਿਜ਼ਾਈਨ ਨੂੰ ਹਾਸਲ ਕਰਨ ਦੇ ਲਈ ਪਾਰਟਿਕੂਲਰਲੀ ਤੁਸੀਂ ਕਿਸੇ ਇੰਡਸਟਰੀ ਨੂੰ ਬਦਨਾਮ ਕਰੋ। ਸਭ ਤੋਂ ਵੱਡਾ ਜਿਹੜਾ ਮੁੱਦਾ ਉਹ ਇਹ ਹੈ ਕਿ ਪਿਛਲੇ ਵੀਹ ਸਾਲਾਂ ਤੋਂ ਕਿੰਨੇ ਹੀ ਅਰਬਾਂ ਕਰੋੜਾਂ ਰੁਪਈਏ ਕੇਵਲ ਬੁੱਢੇ ਨਾਲੇ ਦੀ ਸਫਾਈ ਦੇ ਲਈ ਫੰਡਸ ਐਲੋਕੇਟ ਹੋਏ ਨੇ। ਉਹ ਫੰਡ ਕਿਹਨਾਂ ਦੀਆਂ ਜੇਬਾਂ 'ਚ ਗਏ? ਬੁੱਢਾ ਨਾਲਾ ਫਿਰ ਗੰਦੇ ਦਾ ਗੰਦਾ ਹੈ। ਅਸੀਂ ਇਹ ਇਕਜੁੱਟ ਹੋ ਕੇ ਆਵਾਜ਼ ਉਠਾਲ ਰਹੇ ਹਾਂ, ਅਗਰ ਤੁਹਾਡੇ ਕੋਲੋਂ ਬੁੱਢਾ ਨਾਲਾ ਸਾਫ਼ ਨਹੀਂ ਹੁੰਦਾ, ਉਸ ਫੰਡ ਦਾ ਤੁਸੀਂ ਜਿਹੜਾ ਹੈਗਾ ਸਾਨੂੰ ਐਲੋਕੇਟ ਕਰੋ, ਅਸੀਂ ਇੰਡਸਟਰੀ ਆਪਣੇ ਤੌਰ ਦੇ ਉੱਤੇ ਤੁਹਾਨੂੰ ਅਸੀਂ ਪਾਣੀ ਦੋ ਸਾਲ ਦੇ ਵਿੱਚ ਵਿੱਚ ਸਾਫ਼ ਕਰਕੇ ਦੇ ਦਿਆਂਗੇ, ਪਰ ਇਹਦੀ ਆੜ 'ਚ ਸਾਡੀ ਇੰਡਸਟਰੀ ਨੂੰ ਬੰਦ ਨਾ ਕਰੋ, ਇੰਡਸਟਰੀ ਨਾਲ ਧੱਕੇਸ਼ਾਹੀ ਨਾ ਕਰੋ।
ਲਾਲ ਸਾਹਿਬ।